ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਇੰਗਲੈਂਡ ਤੋਂ ਆਈ ਕੁੜੀ ਜਦੋਂ ਬਿਰਧ ਆਸ਼ਰਮ ਦੇ ਵਿੱਚ ਆਪਣੇ ਪਿਓ ਦੀ ਬਰਸੀ ਮਨਾਉਣ ਲਈ ਜਾਂਦੀ ਹੈ, ਉਹ ਕਾਫੀ ਕੱਪੜੇ, ਕਾਫੀ ਖਾਣ ਪੀਣ ਵਾਲਾ ਸਮਾਨ ਲੈ ਕੇ ਜਾਂਦੀ ਹੈ, ਜੋ ਬਿਰਧ ਆਸ਼ਰਮ ਵਿੱਚ ਰਹਿ ਰਹੇ ਲੋਕਾਂ ਨੂੰ ਵੰਡ ਸਕੇ। ਪਰ ਉੱਥੇ ਇੱਕ ਬਜ਼ੁਰਗ ਔਰਤ ਜੋ ਉਸ ਨੂੰ ਸੱਚਾਈ ਦੱਸਦੀ ਹੈ, ਉਹ ਸੁਣ ਕੇ ਉਸ ਕੁੜੀ ਦੀਆਂ ਧਾਹਾਂ ਨਿਕਲ ਜਾਂਦੀਆਂ, ਉਸ ਦੇ ਹੋਸ਼ ਉੱਡ ਜਾਂਦੇ ਆ। ਤਾਂ ਫਿਰ ਉਹ ਕੁਝ ਅਜਿਹਾ ਕਰਦੀ ਹੈ ਜਿਸ ਨੂੰ ਦੇਖ ਕੇ ਸਾਰਿਆਂ ਦੇ ਰੌਂਗਟੇ ਖੜ੍ਹੇ ਹੋ ਜਾਂਦੇ ਨੇ। ਸੁਖਦੇਵ ਸਿੰਘ ਦੇ ਦੋ ਮੁੰਡੇ ਤੇ ਇੱਕ ਕੁੜੀ ਸੀ। ਸੁਖਦੇਵ ਸਿੰਘ ਆਪਣੇ ਤਿੰਨੇ ਬੱਚਿਆਂ ਨੂੰ ਬਰਾਬਰ ਦਾ ਪਿਆਰ ਕਰਦਾ ਹੈ। ਸੁਖਦੇਵ ਸਿੰਘ ਦੀ ਕੁੜੀ ਦਾ ਨਾਮ ਜੀਤੀ ਸੀ, ਵੱਡੇ ਮੁੰਡੇ ਦਾ ਨਾਂ ਜੱਸਾ ਤੇ ਛੋਟੇ ਮੁੰਡੇ ਦਾ ਨਾਂ ਮੀਤਾ ਸੀ। ਜੀਤੀ ਦਾ ਵਿਆਹ ਇੰਗਲੈਂਡ ਦੇ ਪੱਕੇ ਮੁੰਡੇ ਨਾਲ ਹੋ ਜਾਂਦਾ ਹੈ। ਜੀਤੀ ਵਿਆਹ ਤੋਂ 8 ਮਹੀਨੇ ਬਾਅਦ ਹੀ ਇੰਗਲੈਂਡ ਚਲੀ ਜਾਂਦੀ ਹੈ। ਜੀਤੀ ਨੂੰ ਇੰਗਲੈਂਡ ਗਏ ਹੋਏ 6 ਸਾਲ ਹੋ ਜਾਂਦੇ ਨੇ। ਉਸ ਤੋਂ ਬਾਅਦ ਉਸਦੇ ਭਰਾ ਜੱਸੇ ਤੇ ਮੀਤੇ ਦਾ ਵਿਆਹ ਹੋ ਜਾਂਦਾ ਹੈ। ਜੱਸੇ ਤੇ ਮੀਤੇ ਦੀ ਘਰਵਾਲੀ ਦੋਵੇਂ ਆਪਸ ਵਿੱਚ ਤਾਏ ਚਾਚਿਆਂ ਦੀਆਂ ਕੁੜੀਆਂ ਸੀ। ਸੁਖਦੇਵ ਸਿੰਘ ਨੇ ਬਥੇਰਾ ਕਿਹਾ ਸੀ ਕਿ ਆਪਾਂ ਅਲੱਗ-ਅਲੱਗ ਥਾਵਾਂ ਤੋਂ ਰਿਸ਼ਤਾ ਲਵਾਂਗੇ, ਪਰ ਵਿਚੋਲਾ ਕਹਿੰਦਾ ਹੈ, ਜੇਕਰ ਤੁਸੀਂ ਦੋਨੇ ਕੁੜੀਆਂ ਦਾ ਇਕੱਠਾ ਰਿਸ਼ਤਾ ਨਹੀਂ ਲੈਣਾ, ਫਿਰ ਮੈਂ ਇੱਕ ਕੁੜੀ ਦਾ ਰਿਸ਼ਤਾ ਨਹੀਂ ਕਰਵਾਵਾਂਗਾ। ਪਰ ਜੱਸੇ ਦੀ ਜਿੱਦ ਸੀ ਕਿ ਉਹ ਉਸੇ ਕੁੜੀ ਨਾਲ ਵਿਆਹ ਕਰਵਾਵੇਗਾ, ਕਿਉਂਕਿ ਜਿੱਥੇ ਜੱਸਾ ਪੜ੍ਹਦਾ ਸੀ ਉੱਥੇ ਹੀ ਉਹ ਕੁੜੀ ਵੀ ਪੜ੍ਹਦੀ ਸੀ। ਫਿਰ ਉਹ ਆਪਣੇ ਚਾਚੇ ਦੀ ਕੁੜੀ ਦਾ ਰਿਸ਼ਤਾ ਵੀ ਆਪਣੇ ਨਾਲ ਹੀ ਲੈ ਆਉਂਦੀ ਹੈ, ਕਿਉਂਕਿ ਕਿਤੇ ਨਾ ਕਿਤੇ ਮੀਤਾ ਵੀ ਉਸਦੇ ਚਾਚੇ ਦੀ ਕੁੜੀ ਨੂੰ ਪਸੰਦ ਕਰਦਾ ਹੈ। ਇਸ ਵਿੱਚ ਮੀਤਾ ਵੀ ਹਾਮੀ ਭਰ ਦਿੰਦਾ ਹੈ ਕਿ ਵਿਆਹ ਤਾਂ ਮੈਂ ਵੀ ਉੱਥੇ ਹੀ ਕਰਵਾਵਾਂਗਾ। ਦੋਨੇ ਕੁੜੀਆਂ ਦਾ ਇੱਕ ਘਰੇ ਵਿਆਹ ਹੋ ਜਾਂਦਾ ਹੈ। ਚਲੋ, ਸੁਖਦੇਵ ਸਿੰਘ ਸਾਰੀਆਂ ਗੱਲਾਂ ਭੁੱਲ ਜਾਂਦਾ ਹੈ ਤੇ ਦੋਨੇ ਕੁੜੀਆਂ ਨੂੰ ਧੀਆਂ ਵਾਂਗ ਸਮਝਦਾ ਹੈ। ਸੁਖਦੇਵ ਸਿੰਘ ਦੀ ਪਤਨੀ ਨੂੰਹਾਂ ਨੂੰ ਦੇਖ ਕੇ ਕਦੇ ਵੀ ਮੱਥੇ ਵੱਟ ਨਹੀਂ ਸੀ ਪਾਉਂਦੀ, ਸਗੋਂ ਉਹਨਾਂ ਨੂੰ ਬਹੁਤ ਪਿਆਰ ਕਰਦੀ ਸੀ। ਸੱਸ ਵਾਲੀ ਤਾਂ ਉਹ ਕੋਈ ਗੱਲ ਹੀ ਨਹੀਂ ਸਮਝਦੀ ਸੀ। ਪਰ ਪਤਾ ਨਹੀਂ ਉਹਨਾਂ ਦੋਨਾਂ ਭੈਣਾਂ ਦੇ ਮਨ ਵਿੱਚ ਅਜਿਹਾ ਕੀ ਆਉਂਦਾ ਹੈ ਕਿ ਉਹ ਸੱਸ ਸਹੁਰੇ ਨੂੰ ਜਮਾਂ ਵੀ ਚੰਗਾ ਨਹੀਂ ਸਮਝਦੀਆਂ ਸੀ। ਸੁਖਦੇਵ ਨੂੰਹਾਂ ਨੂੰ ਆਖਦਾ ਸੀ ਕਿ ਤੁਸੀਂ ਮੇਰੀਆਂ ਧੀਆਂ ਦੀ ਤਰ੍ਹਾਂ ਹੋ, ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੁਸੀਂ ਮੈਨੂੰ ਦੱਸਿਆ ਕਰੋ। ਸੁਖਦੇਵ ਸਿੰਘ ਉਹਨਾਂ ਦੀ ਹਰ ਖੁਆਇਸ਼ ਪੂਰੀ ਕਰਦਾ, ਚੰਗੇ ਤੋਂ ਚੰਗਾ ਲੀੜਾ ਕੱਪੜਾ ਲਿਆ ਕੇ ਦਿੰਦਾ ਸੀ, ਚੰਗੇ ਤੋਂ ਚੰਗਾ ਖਾਣ ਪੀਣ ਨੂੰ ਵੀ ਲਿਆ ਕੇ ਦਿੰਦਾ ਸੀ। ਸੁਖਦੇਵ ਸਿੰਘ ਸਰਕਾਰੀ ਅਧਿਆਪਕ ਸੀ ਤੇ ਉਸ ਦੀ ਪਤਨੀ ਵੀ ਸਰਕਾਰੀ ਜੌਬ ਕਰਦੀ, ਉਹ ਹਸਪਤਾਲ ਦੇ ਵਿੱਚ ਨਰਸ ਲੱਗੀ ਹੋਈ ਸੀ। ਦੋਨੇ ਜੀਆਂ ਦੀ ਚੰਗੀ ਤਨਖਾਹ ਆਉਂਦੀ ਸੀ। ਜਦੋਂ ਵੀ ਉਹਨਾਂ ਦੀ ਤਨਖਾਹ ਮਿਲਦੀ ਤਾਂ ਉਹ ਆਪਣੀਆਂ ਨੂੰਹਾਂ ਵਾਸਤੇ ਬਹੁਤ ਸਾਰਾ ਸਮਾਨ ਲੈ ਕੇ ਆਉਂਦੇ, ਤਾਂ ਫਿਰ ਨੂੰਹਾਂ ਵੀ ਉਹਨਾਂ ਦਾ ਬਹੁਤ ਆਦਰ ਸਤਿਕਾਰ ਕਰਦੀਆਂ ਸੀ। ਪਰ ਮਨ ਦੇ ਵਿੱਚ ਆਖਦੀਆਂ, ਬੁੱਢਾ ਬੁੱਢੀ ਪਤਾ ਨਹੀਂ ਘਰੋਂ ਕਦੋਂ ਜਾਣਗੇ।
ਕਦੋਂ ਇਹਨਾਂ ਤੋਂ ਖਹਿੜਾ ਛੁੱਟੂਗਾ? ਜਦੋਂ ਇਹ ਡਿਊਟੀ ਤੋਂ ਆਉਂਦੇ ਨੇ ਤਾਂ ਇਹਨਾਂ ਦੀ ਕਿੰਨੀ ਖਾਤਰਦਾਰੀ ਕਰਨੀ ਪੈਂਦੀ ਹੈ। ਇੱਕ ਦੂਜੀ ਨਾਲ ਗੱਲਾਂ ਕਰਦੀਆਂ, ਪਤਾ ਨਹੀਂ ਇਹਨਾਂ ਦਾ ਕੰਮ ਕਿੰਨਾ ਟਾਈਮ ਕਰਨਾ ਪਵੇਗਾ। ਇਸੇ ਤਰ੍ਹਾਂ ਕਾਫੀ ਸਮਾਂ ਗੁਜ਼ਰ ਜਾਂਦਾ ਹੈ। ਸੁਖਦੇਵ ਸਿੰਘ ਸੋਚਦਾ ਸੀ ਕਿ ਮੇਰੀਆਂ ਦੋਵੇਂ ਨੂੰਹਾਂ ਬਹੁਤ ਚੰਗੀਆਂ ਨੇ ਤੇ ਉਸਦੀ ਪਤਨੀ ਵੀ ਕਹਿੰਦੀ ਹੈ ਕਿ ਹਾਂ, ਆਪਣਾ ਚੰਗਾ ਆਦਰ ਸਤਿਕਾਰ ਕਰਦੀਆਂ ਨੇ, ਮੰਮੀ ਜੀ ਡੈਡੀ ਜੀ ਤੋਂ ਬਿਨਾਂ ਗੱਲ ਨਹੀਂ ਕਰਦੀਆਂ। ਆਪਣੇ ਮੁੰਡੇ ਵੀ ਚੰਗੇ ਹਨ, ਚਲੋ ਰੱਬ ਦਾ ਸ਼ੁਕਰ ਹੈ, ਦੋਨੇ ਨੂੰਹਾਂ ਬਹੁਤ ਚੰਗੀਆਂ ਮਿਲ ਗਈਆਂ। ਫਿਰ ਸੁਖਦੇਵ ਸਿੰਘ ਤੇ ਉਸਦੀ ਪਤਨੀ ਦੀ ਰਿਟਾਇਰਮੈਂਟ ਹੁੰਦੀ ਹੈ। ਰਿਟਾਇਰਮੈਂਟ ਤੋਂ ਬਾਅਦ ਉਹਨਾਂ ਨੂੰ ਕਾਫੀ ਪੈਸਾ ਮਿਲਦਾ ਹੈ। ਸੁਖਦੇਵ ਸਿੰਘ ਆਪਣੀਆਂ ਦੋਨਾਂ ਨੂੰਹਾਂ ਨੂੰ ਸੋਨੇ ਦੀਆਂ ਚੂੜੀਆਂ ਕਰਾ ਕੇ ਦਿੰਦਾ ਹੈ ਤੇ ਸੁਖਦੇਵ ਸਿੰਘ ਦੀ ਪਤਨੀ ਵੀ ਦੋਨਾਂ ਨੂੰਹਾਂ ਨੂੰ ਗਲ 'ਚ ਪਾਉਣ ਵਾਲੀ ਨਾਮ ਵਾਲੀ ਚੈਨ ਕਰਵਾ ਕੇ ਦਿੰਦੀ ਹੈ। ਨੂੰਹਾਂ ਬਹੁਤ ਖੁਸ਼ ਹੁੰਦੀਆਂ। ਹੁਣ ਸੁਖਦੇਵ ਸਿੰਘ ਤੇ ਉਸਦੀ ਪਤਨੀ ਘਰ ਹੀ ਰਹਿਣ ਲੱਗ ਪਏ ਸੀ। ਕਈ ਵਾਰੀ ਕੰਮ ਧੰਦਿਆਂ ਬਾਰੇ ਬੋਲ ਪੈਂਦੇ ਤਾਂ ਨੂੰਹਾਂ ਕਹਿੰਦੀਆਂ ਨੇ ਕਿ ਸਾਰੇ ਕੰਮ ਅਸੀਂ ਕਰਦੇ ਹਾਂ, ਫਿਰ ਤੁਸੀਂ ਕਿਉਂ ਬੋਲਦੇ ਹੋ, ਤੁਹਾਨੂੰ ਕੀ ਜ਼ਰੂਰਤ ਹੈ ਬੋਲਣ ਦੀ। ਫਿਰ ਸੁਖਦੇਵ ਸਿੰਘ ਦੀ ਪਤਨੀ ਕਹਿੰਦੀ ਹੈ ਕਿ ਪੁੱਤ, ਕੰਮ ਤਾਂ ਕਹਿਣਾ ਹੀ ਪੈਂਦਾ। ਤਾਂ ਅੱਗੋਂ ਉਹ ਕਹਿੰਦੀਆਂ, ਜੇ ਤੁਹਾਡੀ ਜ਼ਬਾਨ ਕੰਮ ਕਰਾਉਣ ਵਾਸਤੇ ਚੱਲਦੀ ਹੈ ਤਾਂ ਹੱਥ ਕੰਮ ਕਰਨ ਵਾਸਤੇ ਕਿਉਂ ਨਹੀਂ ਚੱਲਦੇ? ਇਹ ਗੱਲਾਂ ਸੁਣ ਕੇ ਸੁਖਦੇਵ ਦੀ ਪਤਨੀ ਬਹੁਤ ਹੈਰਾਨ ਰਹਿ ਜਾਂਦੀ ਹੈ, ਇਹਨਾਂ ਨੂੰ ਕੀ ਹੋ ਗਿਆ, ਕਿਉਂ ਇਹ ਵੱਢ ਖਾਣ ਵਾਲਿਆਂ ਵਾਂਗੂ ਪੈਂਦੀਆਂ ਨੇ। ਫਿਰ ਇੱਕ ਦਿਨ ਛੋਟੀ ਨੂੰਹ ਤਾਂ ਹੱਦ ਹੀ ਕਰ ਦਿੰਦੀ ਹੈ। ਉਹ ਸੁਖਦੇਵ ਦੀ ਪਤਨੀ ਨੂੰ ਕਹਿਣ ਲੱਗੀ, ਪਹਿਲਾਂ ਤਾਂ ਤੂੰ ਡਿਊਟੀ ਜਾਂਦੀ ਸੀ, ਹੁਣ ਤਾਂ ਵਿਹਲੀ ਹੀ ਰਹਿੰਦੀ ਐ, ਉੱਠ ਕੇ ਕੋਈ ਕੰਮਕਾਰ ਤਾਂ ਕਰ ਲਿਆ ਕਰ ਮਹਾਰਾਣੀਏ। ਹੁਣ ਸੁਖਦੇਵ ਸਿੰਘ ਦੀ ਪਤਨੀ ਨੇ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਉਸਦੀ ਨੂੰਹ ਉਸਨੂੰ ਇਸ ਤਰ੍ਹਾਂ ਬੋਲੇਗੀ। ਨੂੰਹਾਂ ਦੇ ਇਸ ਤਰ੍ਹਾਂ ਦੇ ਵਿਵਹਾਰ ਨੂੰ ਲੈ ਕੇ ਸੁਖਦੇਵ ਸਿੰਘ ਦੀ ਪਤਨੀ ਦੇ ਦਿਮਾਗ ਵਿੱਚ ਟੈਨਸ਼ਨ ਰਹਿਣ ਲੱਗ ਪਈ। ਸੁਖਦੇਵ ਸਿੰਘ ਦੀ ਪਤਨੀ ਬੀਪੀ ਦੀ ਮਰੀਜ਼ ਕਦੋਂ ਬਣ ਗਈ, ਉਸਨੂੰ ਪਤਾ ਹੀ ਨਾ ਲੱਗਿਆ। ਇੱਕ ਦਿਨ ਉਸਦਾ ਬਲੱਡ ਵਧਿਆ ਤਾਂ ਸੁਖਦੇਵ ਸਿੰਘ ਦੀ ਪਤਨੀ ਨੂੰ ਹਾਰਟ ਅਟੈਕ ਆਇਆ, ਵਿਚਾਰੀ ਰੱਬ ਨੂੰ ਪਿਆਰੀ ਹੋ ਗਈ। ਰਹਿ ਗਿਆ ਇਕੱਲਾ ਸੁਖਦੇਵ ਸਿੰਘ। ਦੋਨੇ ਨੂੰਹਾਂ ਸੁਖਦੇਵ ਸਿੰਘ ਨੂੰ ਵੱਢ ਖਾਊਂ ਵੱਢ ਖਾਊਂ ਕਰਦੀਆਂ ਰਹਿੰਦੀਆਂ। ਸਾਰਾ ਦਿਨ ਵਿਹਲਾ ਬੈਠਾ ਰਹਿੰਦਾ ਹੈ, ਚਾਹ ਨੂੰ ਵਾਜਾਂ ਮਾਰੀ ਜਾਂਦਾ ਹੈ। ਕੰਮ ਦਾ ਨਾ ਕਾਰ ਦਾ, ਦੁਸ਼ਮਣ ਅਨਾਜ ਦਾ। ਜਦੋਂ ਸੁਖਦੇਵ ਸਿੰਘ ਇਹ ਗੱਲਾਂ ਸੁਣਦਾ ਤਾਂ ਉਸਦਾ ਕਾਲਜਾ ਮੂੰਹ ਵਿੱਚ ਆ ਜਾਂਦਾ ਹੈ। ਜਦੋਂ ਅਸੀਂ ਇਹਨਾਂ ਨੂੰ ਚੀਜ਼ਾਂ ਲਿਆ ਕੇ ਦਿੰਦੇ ਸੀ, ਉਦੋਂ ਤਾਂ ਸਾਡੀਆਂ ਬੜੀਆਂ ਸਿਫਤਾਂ ਕਰਦੀਆਂ ਹੁੰਦੀਆਂ ਸੀ। ਪਰ ਹੁਣ ਸੁਖਦੇਵ ਸਿੰਘ ਨੂੰ ਪਤਾ ਲੱਗ ਜਾਂਦਾ ਕਿ ਮਨ ਵਿੱਚ ਤਾਂ ਉਦੋਂ ਵੀ ਚੰਗਾ ਨਹੀਂ ਸਮਝਦੀਆਂ ਸੀ, ਬਸ ਉਦੋਂ ਮੂੰਹ 'ਤੇ ਨਹੀਂ ਕਹਿੰਦੀਆਂ ਸੀ ਤੇ ਹੁਣ ਮੂੰਹ 'ਤੇ ਕਹਿਣ ਲੱਗ ਪਈਆਂ। ਸੁਖਦੇਵ ਸਿੰਘ ਨੂੰ ਬੜਾ ਦੁੱਖ ਹੁੰਦਾ। ਸੁਖਦੇਵ ਸਿੰਘ ਕਈ ਵਾਰ ਆਪਣੇ ਮੁੰਡਿਆਂ ਨੂੰ ਦੱਸਦਾ, ਮੁੰਡੇ ਆਖਦੇ ਆ, ਹੁਣ ਕੀ ਕਰੀਏ, ਉਹਨਾਂ ਨੂੰ ਕੁੱਟ ਕੇ ਘਰੋਂ ਬਾਹਰ ਕੱਢ ਦੇਈਏ? ਪਾਪਾ, ਤੁਸੀਂ ਚੁੱਪ ਰਿਹਾ ਕਰੋ, ਜੇ ਇਹ ਚੁੱਪ ਨਹੀਂ ਕਰਦੀਆਂ ਤਾਂ। ਮੁੰਡੇ ਤਾਂ ਆਪਣੇ ਕੰਮ 'ਤੇ ਚਲੇ ਜਾਂਦੇ, ਪਰ ਮਗਰੋਂ ਨੂੰਹਾਂ ਸੁਖਦੇਵ ਸਿੰਘ ਦਾ ਜਿਉਣਾ ਹਰਾਮ ਕਰ ਦਿੰਦੀਆਂ।
ਜੀਅ ਕਰਦਾ ਚਾਹ ਬਣਾ ਦਿੰਦੀਆਂ, ਨਹੀਂ ਤਾਂ ਕਹਿ ਦਿੰਦੀਆਂ, ਉਹ ਪਿਆ ਗੈਸ, ਜਾ ਕੇ ਬਣਾ ਲੈ ਤੇ ਖਾ ਲੈ, ਅਸੀਂ ਤੇਰੀਆਂ ਨੌਕਰਾਣੀਆਂ ਨਹੀਂ ਲੱਗੀਆਂ। ਸੁਖਦੇਵ ਸਿੰਘ ਵਿਚਾਰਾ ਕੀ ਕਰਦਾ, ਉਹ ਤਾਂ ਕਿਸੇ ਕੋਲ ਗੱਲ ਵੀ ਨਹੀਂ ਸੀ ਕਰਦਾ। ਲੋਕੀ ਕੀ ਕਹਿਣਗੇ ਕਿ ਇਸ ਦੀਆਂ ਨੂੰਹਾਂ ਕਿਸ ਤਰ੍ਹਾਂ ਦੀਆਂ। ਅੰਦਰੋਂ ਅੰਦਰੋਂ ਵਿਚਾਰਾ ਬਹੁਤ ਦੁਖੀ ਤੇ ਤਪਦਾ ਰਹਿੰਦਾ। ਇੱਕ ਦਿਨ ਵੱਡੀ ਨੂੰਹ ਕਹਿਣ ਲੱਗੀ, ਇਹਨੇ ਬੜਾ ਦੁੱਖ ਦਿੱਤਾ, ਸਾਰਾ ਦਿਨ ਗੈਸ ਕੋਲੇ ਹੀ ਫਿਰਦਾ ਰਹਿੰਦਾ, ਹਰ ਚੀਜ਼ ਨੂੰ ਹੱਥ ਲਾਉਂਦਾ, ਕਿਉਂ ਨਾ ਆਪਾਂ ਇਸ ਨੂੰ ਘਰੋਂ ਬਾਹਰ ਕੱਢ ਦੇਈਏ। ਦੋਵਾਂ ਨੂੰਹਾਂ ਨੇ ਆਪਸ ਵਿੱਚ ਸਲਾਹ ਕੀਤੀ। ਸ਼ਾਮ ਨੂੰ ਜਦੋਂ ਮੁੰਡੇ ਘਰ ਆਏ ਤਾਂ ਦੋਨੋਂ ਉਹਨਾਂ ਕੋਲ ਰੋਣ ਪਿੱਟਣ ਲੱਗੀਆਂ ਕਿ ਤੁਹਾਡੇ ਪਾਪਾ ਨੇ ਤਾਂ ਸਾਡਾ ਜੀਣਾ ਹੀ ਹਰਾਮ ਕਰ ਦਿੱਤਾ, ਸਾਰਾ ਦਿਨ ਰਸੋਈ ਦੇ ਵਿੱਚ ਵੜਿਆ ਰਹਿੰਦਾ, ਹੁਣ ਅਸੀਂ ਕਿਹੜੇ ਮੌਕੇ ਕੰਮ ਕਰੀਏ, ਇਹ ਸਾਡੇ ਵਿੱਚ ਵੱਜਦਾ ਫਿਰਦਾ ਰਹਿੰਦਾ। ਸਾਡੇ ਵਿੱਚ ਵੱਜਦਾ ਫਿਰਦਾ ਸੋਹਣਾ ਲੱਗਦਾ? ਮੈਂ ਤਾਂ ਕਹਿੰਦੀ ਹਾਂ ਇਸ ਨੂੰ ਬਿਰਧ ਆਸ਼ਰਮ ਛੱਡ ਆਓ, ਕਿਉਂਕਿ ਹੁਣ ਇਸ ਦਾ ਦਿਮਾਗ ਕੰਮ ਨਹੀਂ ਕਰਦਾ। ਮੁੰਡੇ ਕਹਿੰਦੇ, ਸ਼ਰਮ ਕਰੋ, ਲੋਕ ਕੀ ਕਹਿਣਗੇ? ਤਾਂ ਅੱਗੋਂ ਨੂੰਹਾਂ ਕਹਿੰਦੀਆਂ, ਆਪਾਂ ਕਿਸੇ ਨੂੰ ਕੁਝ ਦੱਸਣਾ ਥੋੜ੍ਹਾ, ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ। ਇਸ ਤਰ੍ਹਾਂ ਦੋਵੇਂ ਨੂੰਹਾਂ ਮੁੰਡਿਆਂ ਨੂੰ ਚੰਗੀ ਤਰ੍ਹਾਂ ਸਿਖਾ ਦਿੰਦੀਆਂ। ਸੁਖਦੇਵ ਸਿੰਘ ਨੂੰ ਬਿਰਧ ਆਸ਼ਰਮ ਵਿੱਚ ਛੱਡ ਦਿੱਤਾ ਜਾਂਦਾ ਹੈ। ਸੁਖਦੇਵ ਸਿੰਘ ਬਿਰਧ ਆਸ਼ਰਮ ਦੇ ਵਿੱਚ ਰੋਂਦਾ ਰਹਿੰਦਾ ਹੈ। ਉਸਦਾ ਮਨ ਕਰਦਾ ਸੀ ਕਿ ਆਪਣੀ ਧੀ ਨੂੰ ਫੋਨ ਲਾ ਕੇ ਦੱਸੇ, ਪਰ ਫੇਰ ਸੋਚਦਾ, ਪਰਦੇਸਾਂ ਦੇ ਵਿੱਚ ਬੈਠੀ ਮੇਰੀ ਧੀ ਵਿਚਾਰੀ ਰੋ ਰੋ ਕਮਲੀ ਹੋ ਜਾਵੇਗੀ। ਮਾਂ ਮੁੱਕ ਗਈ ਉਦੋਂ ਵਿਚਾਰੀ ਆਈ ਸੀ, ਵਿਚਾਰੀ ਮਹੀਨਾ ਲਾ ਕੇ ਗਈ, ਰੋਂਦੀ ਰਹੀ, ਨੂੰਹਾਂ ਨੇ ਚੰਗੀ ਤਰ੍ਹਾਂ ਬੁਲਾਇਆ ਤੱਕ ਨਹੀਂ। ਫਿਰ ਵਿਚਾਰੀ ਮਹੀਨੇ ਬਾਅਦ ਵਾਪਿਸ ਆਈ ਤੇ ਜੇਕਰ ਉਸ ਨੂੰ ਮੈਂ ਇਹ ਗੱਲ ਦੱਸਾਂਗਾ ਤਾਂ ਉਹ ਵਿਚਾਰੀ ਕਿੰਨੀ ਦੁਖੀ ਹੋਵੇਗੀ। ਇਹ ਸੋਚ ਕੇ ਸੁਖਦੇਵ ਸਿੰਘ ਚੁੱਪ ਕਰ ਜਾਂਦਾ ਹੈ ਤੇ ਫਿਰ ਆਸ਼ਰਮ ਦੇ ਵਿੱਚ ਬੈਠਾ ਆਪਣੀ ਬੀਤੀ ਜ਼ਿੰਦਗੀ ਨੂੰ ਯਾਦ ਕਰਦਾ ਹੈ। ਜਦੋਂ ਉਸਦੀ ਪਤਨੀ ਜਿਉਂਦੀ ਸੀ, ਦੋਨੇ ਡਿਊਟੀ ਜਾਂਦੇ ਹੁੰਦੇ ਸੀ, ਕਿੰਨੀ ਸੋਹਣੀ ਜ਼ਿੰਦਗੀ ਸੀ। ਆਹ ਜਦੋਂ ਦੇ ਜਵਾਕਾਂ ਜੋਗੇ ਹੋ ਗਏ ਤਾਂ ਜ਼ਿੰਦਗੀ ਕਿੱਦਾਂ ਦੀ ਹੋ ਗਈ ਹੈ। ਜਿਹੜੇ ਜਵਾਕਾਂ ਲਈ ਪੈਸਾ ਪੈਸਾ ਕਰਕੇ ਜੋੜਿਆ, ਉਹਨਾਂ ਜਵਾਕਾਂ ਨੇ ਇੱਕ ਵਾਰ ਵੀ ਨਹੀਂ ਸੋਚਿਆ ਕਿ ਬਾਪੂ ਨੂੰ ਘਰੋਂ ਕੱਢ ਦਿਆਂ। ਨੂੰਹਾਂ ਨੂੰ ਤਾਂ ਹੁਣ ਕੀ ਕਹੀਏ, ਆਪਦੇ ਪੁੱਤ ਹੀ ਮੇਰੇ ਬਾਰੇ ਨਹੀਂ ਸੋਚਦੇ। ਇੱਕ ਵਾਰੀ ਤਾਂ ਸੋਚਦੇ ਕਿ ਸਾਡੇ ਪਾਪਾ ਨੇ ਸਾਡਾ ਕੀ ਮਾੜਾ ਕਰ ਦਿੱਤਾ, ਇੱਕ ਵਾਰ ਵੀ ਨਾ ਸੋਚਿਆ। ਹੁਣ ਇਹੋ ਜਿਹੇ ਪੁੱਤਰਾਂ ਦਾ ਮੈਂ ਕੀ ਕਰਨਾ, ਜਿਹੜੇ ਬੁੱਢੇ ਬਾਰੇ ਮੈਨੂੰ ਰੋਟੀ ਨਹੀਂ ਦੇ ਸਕਦੇ। ਬਿਰਧ ਆਸ਼ਰਮ ਦੇ ਵਿੱਚ ਬੈਠਾ ਰੋਂਦਾ ਰਹਿੰਦਾ ਤੇ ਆਪਣੀ ਪਤਨੀ ਨੂੰ ਯਾਦ ਕਰਦਾ ਰਹਿੰਦਾ। ਇੱਕ ਦਿਨ ਜੱਸੇ ਨੂੰ ਬਿਰਧ ਆਸ਼ਰਮ ਦੇ ਵਿੱਚੋਂ ਫੋਨ ਆਉਂਦਾ ਹੈ ਕਿ ਤੇਰੇ ਪਾਪਾ ਦੀ ਮੌਤ ਹੋ ਗਈ। ਤਾਂ ਜੱਸਾ ਚੁੱਪਚਾਪ ਬਿਰਧ ਆਸ਼ਰਮ ਦੇ ਵਿੱਚ ਜਾਂਦਾ ਹੈ ਤੇ ਆਪਣੇ ਪਾਪਾ ਨੂੰ ਗੱਡੀ ਵਿੱਚ ਪਾ ਕੇ ਲੈ ਆਉਂਦਾ ਹੈ। ਪਿੰਡ ਵਿੱਚ ਰੌਲਾ ਪਾ ਦਿੰਦੇ ਨੇ, ਹਾਏ ਸਾਡਾ ਬਾਪੂ ਮਰ ਗਿਆ।
ਹਾਏ ਸਾਡਾ ਬਾਪੂ ਮਰ ਗਿਆ। ਕਿਸੇ ਨੂੰ ਕੰਨੋਂ ਕੰਨ ਖਬਰ ਨਹੀਂ ਹੋਣ ਦਿੰਦੇ। ਸਾਰਿਆਂ ਨੂੰ ਇਹੀ ਕਹਿ ਦਿੰਦੇ ਐ ਕਿ ਇਹ ਤਾਂ ਭੂਆ ਜੀ ਕੋਲ ਗਏ ਹੋਏ ਸੀ, ਭੂਆ ਜੀ ਦੇ ਘਰ ਹੀ ਰਹਿੰਦੇ ਸੀ, ਭੂਆ ਜੀ ਨੇ ਸੱਦਿਆ ਸੀ। ਜਦੋਂ ਕਿ ਭੂਆ ਕੋਲ ਕਿਤੇ ਵੀ ਨਹੀਂ ਗਿਆ। ਜਦੋਂ ਉਹਨਾਂ ਦੀ ਮੌਤ ਹੋਈ ਤਾਂ ਭੂਆ ਨਾਲ ਉਹਨਾਂ ਨੇ ਕਿਸੇ ਨੂੰ ਗੱਲ ਵੀ ਨਹੀਂ ਕਰਨ ਦਿੱਤੀ ਕਿ ਕਿਤੇ ਭੂਆ ਗੱਲ ਨਾ ਕਰ ਦੇਵੇ ਕਿ ਮੇਰੇ ਕੋਲ ਤਾਂ ਆਇਆ ਹੀ ਨਹੀਂ। ਇਸੇ ਤਰ੍ਹਾਂ ਹੀ ਵਿਚਾਰੇ ਸੁਖਦੇਵ ਸਿੰਘ ਦਾ ਸੰਸਕਾਰ ਕਰ ਦਿੱਤਾ ਗਿਆ। ਧੀ ਨੂੰ ਵੀ ਉਡੀਕਿਆ ਤੱਕ ਨਹੀਂ ਗਿਆ। ਜਦੋਂ ਜੀਤੀ ਵਿਚਾਰੀ ਇੱਥੇ ਪਹੁੰਚੀ, ਉਦੋਂ ਪਾਪਾ ਦਾ ਭੋਗ ਪੈਣ ਵਾਲਾ ਸੀ ਤੇ ਭੋਗ ਤੋਂ 10 ਦਿਨ ਬਾਅਦ ਉਹ ਵਾਪਸ ਚਲੀ ਗਈ। ਹੁਣ ਜੀਤੀ ਦਾ ਇੱਥੇ ਮਨ ਨਹੀਂ ਸੀ ਲੱਗਦਾ। ਪਹਿਲਾਂ ਮਾਂ ਮਰ ਗਈ ਸੀ, ਹੁਣ ਪਿਓ ਵੀ ਮਰ ਗਿਆ ਸੀ। ਭਰਜਾਈਆਂ ਵੀ ਚੰਗੀ ਤਰ੍ਹਾਂ ਜੀਤੀ ਦੇ ਨਾਲ ਦੁੱਖ ਸੁੱਖ ਸਾਂਝਾ ਨਹੀਂ ਸੀ ਕਰਦੀਆਂ। ਵੀਰੇ ਤਾਂ ਹੁਣ ਬਦਲੇ ਬਦਲੇ ਲੱਗਦੇ, ਉਹ ਪਹਿਲਾਂ ਵਾਲੇ ਵੀਰੇ ਨਹੀਂ ਰਹੇ ਜਿਹੜੇ ਜੀਤੀ ਨੂੰ ਦੇਖ ਭੱਜ ਕੇ ਮਿਲਦੇ ਸੀ। ਹੁਣ ਤਾਂ ਉਹ ਆਪਣੀਆਂ ਘਰ ਵਾਲੀਆਂ ਦੇ ਰਿਮੋਟ ਵਾਂਗ ਚੱਲਦੇ ਸੀ। ਜੇਕਰ ਉਹ ਕਹਿੰਦੀਆਂ ਜੀਤੀ ਕੋਲੇ ਬੈਠ ਜਾਓ ਤਾਂ ਉਹ ਬੈਠ ਜਾਂਦੇ। ਜੇ ਉਹ ਕਹਿੰਦੀਆਂ ਇੱਥੋਂ ਉੱਠ ਜਾਓ ਤਾਂ ਉੱਠ ਜਾਂਦੇ। ਪਤਾ ਨਹੀਂ ਕਿਉਂ ਮੇਰੇ ਭਰਾ ਇੰਨੇ ਬਦਲ ਗਏ ਸੀ। ਇਹ ਸੋਚ-ਸੋਚ ਜੀਤੀ ਬਹੁਤ ਦੁਖੀ ਹੁੰਦੀ। ਇਸੇ ਕਰਕੇ ਉਹ ਵਾਪਸ ਇੰਗਲੈਂਡ ਚਲੀ ਗਈ। ਸੁਖਦੇਵ ਸਿੰਘ ਦੀ ਮੌਤ ਨੂੰ ਇੱਕ ਸਾਲ ਹੋਣ ਵਾਲਾ ਸੀ ਤੇ ਜੀਤੀ ਆਪਣੇ ਬਾਪੂ ਦੀ ਬਰਸ਼ੀ ਤੇ ਵਾਪਸ ਆਉਂਦੀ ਹੈ। ਸੁਖਦੇਵ ਸਿੰਘ ਬਹੁਤ ਜ਼ਿਆਦਾ ਦਾਨ ਪੁੰਨ ਕਰਦਾ ਹੁੰਦਾ ਸੀ ਤੇ ਜੀਤੀ ਸੋਚਦੀ ਹੈ ਕਿ ਮੈਂ ਵੀ ਬਿਰਧ ਆਸ਼ਰਮ ਜਾ ਕੇ ਦਾਨ ਪੁੰਨ ਕਰਕੇ ਆਵਾਂ। ਆਪਣੇ ਪਾਪਾ ਦੀ ਬਰਸ਼ੀ ਉੱਥੇ ਹੀ ਮਨਾਵਾਂਗੀ। ਉਹ ਆਪਣੇ ਭਰਾਵਾਂ ਨੂੰ ਕੁਝ ਵੀ ਨਹੀਂ ਦੱਸਦੀ ਤੇ ਸਿੱਧੀ ਬਿਰਧ ਆਸ਼ਰਮ ਦੇ ਵਿੱਚ ਪਹੁੰਚ ਜਾਂਦੀ ਹੈ। ਕਾਫੀ ਸਾਰੇ ਕੱਪੜੇ ਲੈ ਕੇ ਆਉਂਦੀ ਹੈ, ਖਾਣ ਪੀਣ ਦਾ ਸਮਾਨ ਲੈ ਕੇ ਆਉਂਦੀ ਹੈ। ਆਸ਼ਰਮ ਦੇ ਵਿੱਚ ਰਹਿ ਰਹੇ ਲੋਕਾਂ ਨੂੰ ਵੰਡਦੀ ਹੈ। ਉਹ ਜਦੋਂ ਸਮਾਨ ਵੰਡ ਰਹੀ ਹੁੰਦੀ ਹੈ ਤਾਂ ਉੱਥੇ ਇੱਕ ਬਜ਼ੁਰਗ ਔਰਤ ਬੈਠੀ ਹੁੰਦੀ ਹੈ। ਉਹ ਜੀਤੀ ਨੂੰ ਦੇਖ ਕੇ ਆਖਦੀ ਹੈ ਕਿ ਤੂੰ ਸੁਖਦੇਵ ਸਿੰਘ ਦੀ ਧੀ ਹੈ? ਇਹ ਸੁਣ ਕੇ ਜੀਤੀ ਹੈਰਾਨ ਰਹਿ ਜਾਂਦੀ ਹੈ ਕਿ ਮੇਰੇ ਪਾਪਾ ਨੂੰ ਇਹ ਔਰਤ ਕਿਵੇਂ ਜਾਣਦੀ ਹੈ। ਜੀਤੀ ਕਹਿੰਦੀ, ਹਾਂ, ਪਰ ਤੁਸੀਂ ਮੈਨੂੰ ਕਿਵੇਂ ਜਾਣਦੇ ਹੋ? ਉਹ ਕਹਿੰਦੀ, ਮੈਂ ਤੇਰੀ ਫੋਟੋ ਸੁਖਦੇਵ ਸਿੰਘ ਦੇ ਕੋਲ ਵੇਖੀ ਸੀ। ਮੇਰੇ ਪਾਪਾ ਕੋਲ ਫੋਟੋ? ਮੇਰੇ ਪਾਪਾ ਨੂੰ ਤੁਸੀਂ ਮੇਰੀ ਫੋਟੋ ਕਿਵੇਂ? ਤਾਂ ਉਹ ਔਰਤ ਕਹਿੰਦੀ, ਉਹਨਾਂ ਦਾ ਪਰਸ ਇੱਕ ਦਿਨ ਆਸ਼ਰਮ ਵਿੱਚ ਡਿੱਗ ਪਿਆ ਸੀ। ਜਦੋਂ ਮੈਂ ਉਹਨਾਂ ਦਾ ਪਰਸ ਫੜਾਉਣ ਲਈ ਗਈ, ਜਦੋਂ ਮੈਂ ਸਮਾਨ ਇਕੱਠਾ ਕੀਤਾ ਤਾਂ ਵਿੱਚ ਤੇਰੀ ਫੋਟੋ ਸੀ। ਬੜਾ ਪਿਆਰ ਕਰਦੇ ਸੀ ਤੈਨੂੰ ਤੇਰੇ ਪਾਪਾ ਤੇ ਤੇਰੀ ਫੋਟੋ ਹਰ ਸਮੇਂ ਪਰਸ ਦੇ ਵਿੱਚ ਪਾ ਕੇ ਰੱਖਦੇ ਸੀ। ਪਰ ਧੀਏ, ਤੂੰ ਕਿੱਥੇ ਸੀ? ਤੇਰੇ ਭਰਾਵਾਂ ਨੇ ਤਾਂ ਸਾਰ ਨਹੀਂ ਲਈ।
ਤੂੰ ਵੀ ਆਪਣੇ ਪਿਓ ਦੀ ਸਾਰ ਨਹੀਂ ਲਈ। ਇਹ ਸੁਣ ਕੇ ਜੀਤੀ ਹੈਰਾਨ ਰਹਿ ਗਈ। ਫਿਰ ਜੀਤੀ ਪੁੱਛਣ ਲੱਗੀ, ਤੁਸੀਂ ਕੀ ਕਹਿਣਾ ਕੀ ਚਾਹੁੰਦੇ ਹੋ? ਤਾਂ ਫਿਰ ਜੋ ਉਹ ਬਿਰਧ ਆਸ਼ਰਮ ਵਿੱਚ ਰਹਿ ਰਹੀ ਔਰਤ ਨੇ ਜੋ ਜੀਤੀ ਨੂੰ ਸੱਚਾਈ ਦੱਸੀ, ਉਹ ਸੁਣ ਕੇ ਜੀਤੀ ਦੇ ਰੌਂਗਟੇ ਖੜ੍ਹੇ ਹੋ ਗਏ। ਉਸਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸਨੇ ਤਾਂ ਕਦੇ ਸੁਪਨੇ ਵਿੱਚ ਨਹੀਂ ਸੋਚਿਆ ਸੀ ਕਿ ਉਸਦੇ ਪਾਪਾ ਨਾਲ ਇਸ ਤਰ੍ਹਾਂ ਹੋਵੇਗਾ। ਉਸਨੂੰ ਤਾਂ ਉਸ ਔਰਤ ਨੇ ਦੱਸਿਆ ਸੀ ਕਿ ਤੇਰੇ ਪਾਪਾ ਦੀ ਇਸ ਬਿਰਧ ਆਸ਼ਰਮ ਵਿੱਚ ਮੌਤ ਹੋ ਗਈ ਸੀ। ਤੇਰੇ ਪਾਪਾ ਇੱਥੇ ਹੀ ਰਹਿੰਦੇ ਸੀ 5 ਮਹੀਨਿਆਂ ਤੋਂ। ਤੇਰੇ ਭਰਾਵਾਂ ਨੇ ਉਹਨਾਂ ਨੂੰ ਘਰੋਂ ਕੱਢ ਦਿੱਤਾ ਸੀ। ਤੇਰੀ ਮਾਂ ਨੂੰ ਬੜਾ ਚੇਤੇ ਕਰਦੇ ਸੀ। ਇਹ ਸੁਣ ਕੇ ਜੀਤੀ ਦਾ ਕਾਲਜਾ ਮੂੰਹ ਨੂੰ ਆ ਗਿਆ ਸੀ ਤੇ ਜੀਤੀ ਉੱਥੇ ਹੀ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਈ। ਫਿਰ ਉਹ ਔਰਤ ਅੰਦਰ ਜਾਂਦੀ ਹੈ ਤੇ ਹੱਥ ਵਿੱਚ ਕਾਗਜ਼ ਲਿਆ ਕੇ ਜੀਤੀ ਨੂੰ ਫੜਾ ਦਿੰਦੀ ਹੈ। ਜੀਤੀ ਉਹਨਾਂ ਕੋਲੋਂ ਪੁੱਛਦੀ ਹੈ ਕਿ ਇਹ ਕੀ? ਤੇ ਉਹ ਔਰਤ ਜੋ ਕੁਝ ਜੀਤੀ ਨੂੰ ਦੱਸਦੀ ਹੈ, ਤਾਂ ਉਹ ਸੁਣ ਕੇ ਜੀਤੀ ਬਿਲਕੁਲ ਹੈਰਾਨ ਹੋ ਜਾਂਦੀ ਹੈ। ਜੀਤੀ ਨੂੰ ਉਮੀਦ ਨਹੀਂ ਸੀ ਕਿ ਉਸਦੇ ਪਾਪਾ ਜਾਂਦੇ-ਜਾਂਦੇ ਇਸ ਤਰ੍ਹਾਂ ਕਰ ਜਾਣਗੇ। ਤਾਂ ਜੀਤੀ ਸਿੱਧਾ ਆਪਣੇ ਭਰਾਵਾਂ ਦੇ ਘਰ ਜਾਂਦੀ ਹੈ। ਘਰ ਜਾ ਕੇ ਆਪਣੇ ਭਰਾਵਾਂ ਨੂੰ ਕਹਿਣ ਲੱਗੀ, ਬੇਸ਼ਰਮੋ, ਆਰਾਮ ਨਾਲ ਮੇਰੇ ਪਿਓ ਦੇ ਘਰੇ ਪਏ ਹੋ। ਮੇਰੀ ਮਾਂ ਤੇ ਮੇਰੇ ਪਿਓ ਨੇ ਇਹ ਘਰ ਬੰਨ੍ਹਿਆ, ਤੁਸੀਂ ਇੱਥੇ ਮੌਜ ਨਾਲ ਪਏ ਹੋ। ਧੱਕੇ ਮਾਰ-ਮਾਰ ਆਸ਼ਰਮ ਦੇ ਵਿੱਚ ਤੁਸੀਂ ਮੇਰੇ ਪਿਓ ਨੂੰ ਸੁੱਟ ਦਿੱਤਾ। ਮੈਨੂੰ ਅੱਜ ਪਤਾ ਲੱਗਾ ਕਿ ਮੇਰੇ ਪਿਓ ਦੀ ਮੌਤ ਆਸ਼ਰਮ ਵਿੱਚ ਹੋਈ। ਦੱਸੋ ਉਸਨੂੰ ਕੀ ਫਾਇਦਾ ਹੋਇਆ ਸਾਰੀ ਉਮਰ ਕਮਾਈਆਂ ਕਰਨ ਦਾ? ਮੇਰੇ ਮਾਂ-ਪਿਓ ਕਮਾਈਆਂ ਕਰਦੇ-ਕਰਦੇ ਮਰ ਗਏ, ਆਪਣੀ ਔਲਾਦ ਲਈ ਜੋੜਦੇ-ਜੋੜਦੇ ਮਰ ਗਏ। ਉਸਦੀ ਔਲਾਦ ਇੰਨੀ ਨਿਕੰਮੀ ਨਿਕਲੀ। ਤਾਂ ਉਸ ਦਾ ਭਰਾ ਕਹਿੰਦਾ, ਜੀਤੀ ਰੌਲਾ ਨਾ ਪਾ, ਪਲੀਜ਼ ਤੂੰ ਚੁੱਪ ਕਰ ਜਾ ਤੇ ਕਿਸੇ ਕੋਲੇ ਗੱਲ ਨਾ ਕਰੀਂ। ਤਾਂ ਅੱਗੋਂ ਜੀਤੀ ਕਹਿੰਦੀ ਹੈ, ਮੈਂ ਤਾਂ ਪੂਰੇ ਪਿੰਡ ਵਿੱਚ ਦੱਸਾਂਗੀ ਤੁਹਾਡੀ ਕਰਤੂਤ, ਤੁਸੀਂ ਜੋ ਮੇਰੇ ਪਿਓ ਨਾਲ ਕੀਤਾ। ਮੇਰੇ ਪਿਓ ਬਾਰੇ ਤਾਂ ਮੈਨੂੰ ਪਤਾ ਲੱਗ ਗਿਆ, ਮੇਰੀ ਮਾਂ ਦੇ ਨਾਲ ਤੁਸੀਂ ਕੀ ਕੀਤਾ ਹੋਣਾ ਉਹ ਮੈਨੂੰ ਨਹੀਂ ਪਤਾ ਲੱਗਿਆ। ਤੁਸੀਂ ਸਾਰਿਆਂ ਨੇ ਚੰਗਾ ਨਹੀਂ ਕੀਤਾ। ਉੱਥੇ ਸਾਰਾ ਹੀ ਆਂਢ ਗੁਆਂਢ ਇਕੱਠਾ ਹੋ ਗਿਆ। ਜੀਤੀ ਕਹਿ ਰਹੀ ਸੀ, ਤੁਹਾਨੂੰ ਕਿਸੇ ਨੂੰ ਕੁਝ ਪਤਾ ਨਹੀਂ, ਮੇਰਾ ਪਿਓ ਬਿਰਧ ਆਸ਼ਰਮ ਦੇ ਵਿੱਚ ਮਰਿਆ, ਇਹਨਾਂ ਨੇ ਧੱਕੇ ਮਾਰ ਕੇ ਘਰੋਂ ਕੱਢ ਦਿੱਤਾ ਸੀ। ਪਤਾ ਨਹੀਂ ਮੇਰੀ ਮਾਂ ਦੇ ਨਾਲ ਇਹਨਾਂ ਨੇ ਕੀ ਕੀਤਾ ਹੋਵੇਗਾ। ਹੁਣ ਇਹ ਵੱਡੇ ਕੋਠੀਆਂ ਕਾਰਾਂ ਵਾਲੇ ਬਣੇ ਬੈਠੇ ਆ। ਮੈਂ ਤਾਂ ਤੁਹਾਡੇ ਵਰਗੇ ਭਰਾਵਾਂ ਨਾਲ ਇੱਕ ਮਿੰਟ ਵੀ ਨਹੀਂ ਰਹਿਣਾ ਚਾਹੁੰਦੀ। ਮੈਂ ਕਦੇ ਵੀ ਤੁਹਾਡੇ ਘਰ ਨਹੀਂ ਆਵਾਂਗੀ, ਮੈਂ ਕਦੇ ਵੀ ਤੁਹਾਡੀ ਸ਼ਕਲ ਨਹੀਂ ਦੇਖਾਂਗੀ ਤੇ ਨਾ ਹੀ ਮੈਂ ਕਦੇ ਤੁਹਾਨੂੰ ਬੁਲਾਵਾਂਗੀ। ਤੁਸੀਂ ਅੱਜ ਤੋਂ ਬਾਅਦ ਇਹ ਘਰ ਵੀ ਖਾਲੀ ਕਰ ਦਿਓ, ਜ਼ਮੀਨ ਜਾਇਦਾਦ ਤਾਂ ਜਿਹੜੀ ਉਹ ਵੀ ਸਾਰੀ ਛੱਡ ਦਿਓ। ਸਾਰੇ ਕਾਗਜ਼ ਕੱਢ ਕੇ ਜੀਤੀ ਨੇ ਆਪਣੇ ਭਰਾਵਾਂ ਦੇ ਅੱਗੇ ਰੱਖ ਦਿੱਤੇ।
ਉਹਨਾਂ ਕੋਲ ਜਿਹੜੀ ਜ਼ਮੀਨ ਸੀ ਤੇ ਇੰਨੀ ਵੱਡੀ ਕੋਠੀ ਸੀ, ਲਗਭਗ 1.5 ਕਰੋੜ ਦੀ ਕੋਠੀ ਸੀ ਤੇ ਜਿਸ ਦੀ ਕੀਮਤ ਵੀ ਲਗਭਗ 1.5 ਕਰੋੜ ਰੁਪਏ ਸੀ ਤੇ ਜ਼ਮੀਨ ਜਾਇਦਾਦ ਵੀ ਬਹੁਤ ਸੀ। ਜੀਤੀ ਨੇ ਸਾਰੇ ਕਾਗਜ਼ ਕੱਢ ਕੇ ਆਪਣੇ ਭਰਾਵਾਂ ਨੂੰ ਦਿਖਾ ਦਿੱਤੇ। ਜਾਂਦੇ ਜਾਂਦੇ ਜੀਤੀ ਦਾ ਪਿਓ ਸਾਰੀ ਜ਼ਮੀਨ ਜਾਇਦਾਦ ਤੇ ਕੋਠੀ ਜੀਤੀ ਦੇ ਨਾਮ ਕਰ ਗਿਆ ਸੀ। ਤਾਂ ਉਹ ਫਿਰ ਆਪਣੇ ਭਰਾ ਭਰਜਾਈਆਂ ਨੂੰ ਕਹਿੰਦੀ ਹੈ ਕਿ ਮੈਂ ਤੁਹਾਨੂੰ ਇੱਕ ਦਿਨ ਦਾ ਟਾਈਮ ਦਿੰਨੀ ਐ ਤੇ ਛੇਤੀ ਤੋਂ ਛੇਤੀ ਘਰ ਖਾਲੀ ਕਰ ਦਿਓ। ਜਿਵੇਂ ਹੀ ਇਹ ਗੱਲ ਉਸਦੇ ਭਰਾਵਾਂ ਨੇ ਸੁਣੀ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਉਹਨਾਂ ਨੇ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਕਿ ਇਸ ਤਰ੍ਹਾਂ ਹੋ ਜਾਵੇਗਾ। ਹੁਣ ਭਰਜਾਈਆਂ ਵੀ ਜੀਤੀ ਦੇ ਪੈਰਾਂ ਵਿੱਚ ਡਿੱਗ ਜਾਂਦੀਆਂ ਨੇ ਤੇ ਮਿੰਨਤਾਂ ਕਰਨ ਲੱਗ ਜਾਂਦੀਆਂ ਤੇ ਉਸਦੇ ਭਰਾ ਵੀ ਹੱਥ ਜੋੜ ਕੇ ਰੋ ਰੋ ਮਾਫੀ ਮੰਗਦੇ ਨੇ ਤੇ ਕਹਿੰਦੇ ਨੇ, ਸਾਡੇ ਨਾਲ ਇਸ ਤਰ੍ਹਾਂ ਨਾ ਕਰ, ਸਾਨੂੰ ਘਰ ਦੇ ਵਿੱਚ ਰਹਿਣ ਦੇ। ਪਰ ਜੀਤੀ ਬਹੁਤ ਜ਼ਿਆਦਾ ਗੁੱਸੇ ਵਿੱਚ ਸੀ। ਉਸ ਨੂੰ ਆਪਣੇ ਮਾਂ-ਪਿਓ ਦਾ ਬਹੁਤ ਜ਼ਿਆਦਾ ਗੁੱਸਾ ਸੀ ਕਿ ਉਸਦੇ ਭਰਾਵਾਂ ਨੇ ਆਪਣੇ ਮਾਂ-ਪਿਓ ਨਾਲ ਚੰਗਾ ਨਹੀਂ ਕੀਤਾ। ਸਾਰਾ ਪਰਿਵਾਰ ਜੀਤੀ ਦੀਆਂ ਮਿੰਨਤਾਂ ਕਰ ਰਿਹਾ ਸੀ, ਪਰ ਜੀਤੀ ਮੰਨਣ ਨੂੰ ਤਿਆਰ ਨਹੀਂ ਸੀ। ਜੀਤੀ ਨੇ ਸਖਤ ਫੈਸਲਾ ਲੈ ਲਿਆ ਸੀ ਕਿ ਇਸ ਘਰ ਵਿੱਚ ਇਹਨਾਂ ਨੂੰ ਕਦੇ ਨਹੀਂ ਰਹਿਣ ਦੇਵੇਗੀ। ਤਾਂ ਫਿਰ ਦੋਵੇਂ ਭਰਾ ਆਪਣੇ ਬੱਚਿਆਂ ਨੂੰ ਤੇ ਆਪਣੀਆਂ ਘਰ ਵਾਲੀਆਂ ਨੂੰ ਲੈ ਕੇ ਉਹ ਘਰ ਛੱਡ ਦਿੰਦੇ ਨੇ। ਉਹਨਾਂ ਵਾਸਤੇ ਹੁਣ ਉਸ ਘਰ ਵਿੱਚ ਕੋਈ ਜਗ੍ਹਾ ਨਹੀਂ ਸੀ ਤੇ ਜੀਤੀ ਉਸ ਘਰ ਨੂੰ ਸੰਭਾਲਣ ਲੱਗ ਜਾਂਦੀ ਹੈ ਤੇ ਉਹ ਸੋਚਦੀ ਹੈ ਕਿ ਮੈਂ ਆਪਣੇ ਪਾਪਾ ਦਾ ਸੁਪਨਾ ਜ਼ਰੂਰ ਪੂਰਾ ਕਰਾਂਗੀ। ਉਹ ਉਸ ਘਰ ਨੂੰ ਬਿਰਧ ਆਸ਼ਰਮ ਦੇ ਹਵਾਲੇ ਕਰ ਦਿੰਦੀ ਹੈ ਤੇ ਉੱਥੇ ਬਹੁਤ ਵਧੀਆ ਇੱਕ ਬਿਰਧ ਆਸ਼ਰਮ ਖੁਲ੍ਹਵਾ ਦਿੰਦੀ ਹੈ। ਇੱਕ ਸੰਸਥਾ ਦੇ ਅੰਡਰ ਉਹ ਘਰ ਦੇ ਦਿੰਦੀ ਹੈ। ਇਸੇ ਤਰ੍ਹਾਂ ਜਿਹੜੀ ਜ਼ਮੀਨ ਜਾਇਦਾਦ ਤੋਂ ਜੋ ਵੀ ਕਮਾਈ ਹੁੰਦੀ ਸੀ, ਉਹ ਵੀ ਬਿਰਧ ਆਸ਼ਰਮ ਨੂੰ ਦਾਨ ਕਰ ਦਿੰਦੀ ਸੀ, ਕਿਉਂਕਿ ਜੀਤੀ ਕੋਲੇ ਇੰਗਲੈਂਡ ਵਿੱਚ ਪੈਸੇ ਦੀ ਕੋਈ ਕਮੀ ਨਹੀਂ ਸੀ। ਉਸ ਨੂੰ ਪੈਸਿਆਂ ਦਾ ਵੀ ਕੋਈ ਲਾਲਚ ਨਹੀਂ ਸੀ। ਇਸੇ ਤਰ੍ਹਾਂ ਜੀਤੀ ਸਾਰਾ ਕੁਝ ਸੰਭਾਲ ਕੇ ਵਾਪਸ ਇੰਗਲੈਂਡ ਚਲੀ ਜਾਂਦੀ ਹੈ। ਉਸਦੇ ਜੋ ਦੋ ਭਰਾ ਸੀ, ਉਹ ਆਪਣੇ ਬੱਚਿਆਂ ਤੇ ਘਰ ਵਾਲੀਆਂ ਨਾਲ ਕਿਰਾਏ ਦੇ ਕਮਰੇ ਵਿੱਚ ਰਹਿਣ ਲੱਗ ਜਾਂਦੇ ਨੇ, ਕਿਉਂਕਿ ਉਹਨਾਂ ਦੀ ਹੁਣ ਇੰਨੀ ਵੱਡੀ ਕੋਠੀ ਸੀ ਤੇ ਬਚਪਨ ਤੋਂ ਲੈ ਕੇ ਹੁਣ ਤੱਕ ਉਹ ਇੰਨੀ ਵੱਡੀ ਕੋਠੀ ਦੇ ਵਿੱਚ ਰਹਿ ਰਹੇ ਸੀ। ਉਹਨਾਂ ਨੂੰ ਛੋਟੇ-ਛੋਟੇ ਕਮਰਿਆਂ ਵਿੱਚ ਰਹਿਣ ਦੀ ਆਦਤ ਨਹੀਂ ਸੀ। ਹੁਣ ਉਹ ਬਹੁਤ ਜ਼ਿਆਦਾ ਦੁਖੀ ਤੇ ਸਾਰਾ ਦਿਨ ਆਪਣੀ ਕਰਨੀ ਤੇ ਪਛਤਾਉਂਦੇ ਰਹਿੰਦੇ ਕਿ ਉਹਨਾਂ ਨੇ ਆਪਣੇ ਮਾਂ-ਪਿਓ ਨਾਲ ਤੇ ਬਾਪੂ ਨਾਲ ਚੰਗਾ ਨਹੀਂ ਕੀਤਾ। ਹੁਣ ਉਹਨਾਂ ਨੂੰ ਸੱਚਮੁੱਚ ਪਛਤਾਵਾ ਹੋ ਰਿਹਾ ਸੀ, ਪਰ ਹੁਣ ਪਛਤਾਵਾ ਕਰਨ ਦਾ ਕੋਈ ਫਾਇਦਾ ਨਹੀਂ। ਉਹਨਾਂ ਦੇ ਮਾਂ-ਪਿਓ ਤਾਂ ਇਸ ਦੁਨੀਆ ਤੋਂ ਚਲੇ ਗਏ ਸੀ, ਕਿਉਂਕਿ ਜੋ ਜਿਵੇਂ ਕਰਦਾ ਹੈ ਉਵੇਂ ਹੀ ਭਰਦਾ ਹੈ, ਜੋ ਜਿੱਦਾਂ ਦਾ ਬੀਜਦਾ ਉੱਦਾਂ ਦਾ ਹੀ ਵੱਢਦਾ। ਇਸੇ ਤਰ੍ਹਾਂ ਹੁਣ ਉਹਨਾਂ ਦੇ ਮਾੜੇ ਕਰਮ ਉਹਨਾਂ ਦੇ ਅੱਗੇ ਆ ਰਹੇ ਸੀ। ਹੌਲੀ-ਹੌਲੀ ਉਹਨਾਂ ਦੀ ਜ਼ਿੰਦਗੀ ਵਿੱਚ ਦੁੱਖ ਆਉਣਾ ਸ਼ੁਰੂ ਹੋ ਗਿਆ ਸੀ। ਹਾਂਜੀ ਦੋਸਤੋ, ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਕੀਮਤੀ ਵਿਚਾਰ comment ਬਾਕਸ ਵਿੱਚ ਰੱਖਣੇ। ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਧੰਨਵਾਦ ਜੀ।